ਜੇਕਰ ਗੰਗੂ ਪਾਪੀ ਧੋਖੇਬਾਜ਼ ਨਿਕਲਿਆ, ਦਗੇਬਾਜ਼ ਨਿਕਲਿਆ, ਆਪਣਾ ਹੋ ਕੇ ਉਸ ਪਾਪੀ ਨੇ, ਉਸ ਦਗੇਬਾਜ਼ ਨੇ ਦਗਾ ਕਮਾਇਆ, ਤੇ ਅਸੀਂ ਵੀ ਉਸ ਗੰਗੂ ਪਾਪੀ ਤੋਂ ਘੱਟ ਨਹੀਂ। ਅਸੀਂ ਵੀ ਆਪਣੇ ਹੋ ਕੇ Guru ਦੇ ਨਾਲ ਦਗਾ ਕਮਾ ਰਹੇ ਹਾਂ। Guru ਗੋਬਿੰਦ ਸਿੰਘ ਜੀ ਨੇ, ਮਾਤਾ ਗੁਜਰ ਕੌਰ ਨੇ ਭਰੋਸਾ ਕੀਤਾ ਸੀਗਾ ਉਸ ਪਾਪੀ ਦੇ ਉੱਤੇ, ਪਰ ਪਤਾ ਨਹੀਂ ਕਿ ਏਡਾ ਵੱਡਾ ਪਾਪੀ ਇਹ ਦਗੇਬਾਜ਼ ਨਿਕਲੇਗਾ, ਧੋਖੇਬਾਜ਼ ਨਿਕਲੇਗਾ। ਤੇ ਸਾਡੇ ਤੇ ਵੀ Guru ਮਹਾਰਾਜ ਨੇ ਭਰੋਸਾ ਕੀਤਾ ਹੈਗਾ। ਮਹਾਰਾਜ ਕਹਿੰਦੇ ਕਿ ਕੀ ਹੋਇਆ ਜੇ ਮੈਂ ਆਪਣੇ ਚਾਰ ਪੁੱਤਰ ਇਹਨਾਂ ਦੇ ਉੱਤੋਂ ਦੀ ਵਾਰ ਦੇਵਾਂ। ਸਿੱਖਾਂ ਸੰਗਤਾਂ ਵੱਲ ਦੇਖ ਕੇ ਕਹਿ ਰਹੇ ਸੀਗੇ ਉਹ ਕਿ ਇਹਨਾਂ ਦੇ ਵਿੱਚ ਮੇਰੇ ਹਜ਼ਾਰਾਂ ਹੀ Sehbjabe ਮੈਂ ਇਹਨਾਂ ਦੇ ਵਿੱਚ ਦੀ ਦੇਖੂੰਗਾ ਕਿ ਸਾਰੀਆਂ ਜਿਹੜੀਆਂ ਸ਼ਹਾਦਤਾਂ ਹੋਈਆਂ ਵਾ, ਛੋਟੇ ਛੋਟੇ Sehbjabe ਨੀਹਾਂ ਦੇ ਵਿੱਚ ਚਿਣੇ ਗਏ, ਉਹ ਧਰਮ ਦੀ ਖਾਤਰ, ਕੌਮ ਦੀ ਖਾਤਰ, ਸਿੱਖੀ ਦੀ ਖਾਤਰ ਉਹਨਾਂ ਨੂੰ ਸ਼ਹਾਦਤਾਂ ਦੇਣੀਆਂ ਪਈਆਂ। ਤੇ ਸਾਡੇ Guru ਸਾਹਿਬਾਨਾਂ ਨੇ, ਸੱਚੇ ਪਾਤਸ਼ਾਹ ਮਹਾਰਾਜ, ਸੱਚੇ ਪਾਤਸ਼ਾਹ ਮਹਾਰਾਜ Guru ਗੋਬਿੰਦ ਸਿੰਘ ਜੀ ਨੇ ਸਾਰਾ ਸਰਬੰਸ ਕੌਮ ਦੇ ਉੱਤੋਂ ਵਾਰ ਦਿੱਤਾ, ਧਰਮ ਦੇ ਉੱਤੋਂ ਵਾਰ ਦਿੱਤਾ, ਰਾਜ ਭਾਗ ਵਾਰ ਦਿੱਤਾ, ਆਪ ਕੰਡਿਆਂ ਦੇ ਉੱਤੋਂ ਦੀ ਚੱਲਦੇ ਰਹੇ। ਕਿੰਨਾ ਕਿੰਨਾ ਤਸ਼ੱਦਦ ਉਹਨਾਂ ਨੇ ਸਹਿਆ, ਪਰਿਵਾਰ ਨੇ ਵੀ ਸਹਿਆ, ਸਾਰਾ ਕੁਛ ਖੇਰੂ ਖੇਰੂ ਹੋ ਗਿਆ। ਤੇ ਕਿਹਨਾਂ ਲਈ ਇਹ ਸਾਰਾ ਕੁਛ ਕੀਤਾ ਸੀਗਾ? ਸਾਡੇ ਲਈ ਕੀਤਾ ਸੀ, ਸਾਡੇ ਤੇ ਭਰੋਸਾ ਕੀਤਾ ਸੀਗਾ ਕਿ ਮੇਰੇ ਸਿੱਖ, ਮਹਾਰਾਜ ਕਹਿੰਦੇ ਸੁਖੀ ਬਸੇ ਮੋਰੋ ਪਰਿਵਾਰਾ, ਕਿ ਮੈਂ ਸਾਰਾ ਕੁਛ ਇਸ ਲਈ ਕਰ ਰਿਹਾ ਕਿ ਮੇਰਾ ਪਰਿਵਾਰ ਸੁਖੀ ਰਵੇ। ਉਹ ਪਰਿਵਾਰ ਕਿਹੜੇ ਪਰਿਵਾਰ ਦੀ ਗੱਲ ਕੀਤੀ ਸੀ ਗੁਰਮੁਖ ਪਿਆਰਿਓ? ਸਾਡੀ ਗੱਲ ਕੀਤੀ ਸੀ। ਤੇ ਸਾ ਅਸੀਂ ਸੁਖੀ ਤਾਂ ਅੱਜ ਬਹੁਤ ਹੋ ਗਏ ਹਾਂ, ਇੰਨੇ ਕੁ ਜ਼ਿਆਦਾ ਸੁਖੀ ਹੋ ਗਏ ਹਾਂ ਕਿ ਅਸੀਂ ਭੁੱਲ ਹੀ ਗਏ ਕਿ ਗੁਰੂਆਂ ਨੇ, ਛੋਟੇ ਛੋਟੇ ਸਾਹਿਬਜ਼ਾਦਿਆਂ ਨੇ ਕੁਰਬਾਨੀਆਂ ਸਾਡੇ ਲਈ ਕੀਤੀਆਂ ਸੀ, ਸਾਡੇ ਲਈ ਸ਼ਹਾਦਤਾਂ ਦਿੱਤੀਆਂ ਸੀਗੀਆਂ।
ਜਦੋਂ ਗੰਗੂ ਪਾਪੀ ਨੇ ਮਾਤਾ ਗੁਜਰ ਕੌਰ ਨੂੰ ਤੇ ਸਾਹਿਬਜ਼ਾਦਿਆਂ ਨੂੰ ਘਰੋਂ ਕੱਢ ਦਿੱਤਾ ਸੀ, ਤੇ ਮਾਤਾ ਗੁਜਰ ਕੌਰ ਸਾਹਿਬਜ਼ਾਦਿਆਂ ਦੇ ਨਾਲ ਪਿੰਡ ਵਾਲਿਆਂ ਦੇ ਜਾ ਕੇ ਉਹਨਾਂ ਨੇ ਬਹੁਤ ਜ਼ਿਆਦਾ ਬੂਹੇ ਖੜਕਾਏ। ਲੋਕਾਂ ਨੇ ਉਦੋਂ ਬੂਹੇ ਨਹੀਂ ਖੋਲ੍ਹੇ, ਤੇ ਜਿਨ੍ਹਾਂ ਨੇ ਖੋਲ੍ਹੇ ਉਹਨਾਂ ਨੇ ਦੇਖ ਕੇ ਉਹਨਾਂ ਨੂੰ ਤਾਂ ਬੂਹੇ ਭੇੜ ਦਿੱਤੇ। ਕਿਸੇ ਨੇ ਉਹਨਾਂ ਨੂੰ ਅੰਦਰ ਨਹੀਂ ਬੁਲਾਇਆ, ਅੰਦਰ ਨਹੀਂ ਆਉਣ ਦਿੱਤਾ, ਕਿਸੇ ਨੇ ਬਾਂਹ ਨਹੀਂ ਫੜੀ। ਤੇ ਅੱਜ ਫੈਸਲਾ ਤੁਸੀਂ ਆਪ Guru Guru ਪਿਆਰਿਓ ਕਰਿਓ। ਉਹਨਾਂ ਨੇ ਸਾਡੇ ਲਈ ਇੰਨਾ ਸਾਰਾ ਕੁਛ ਕੀਤਾ, ਅਸੀਂ ਵੀ ਅੱਜ ਬੂਹੇ ਭੇੜ ਕੇ ਬੈਠੇ ਹੋਏ ਹਾਂ। ਆਪ ਤੇ ਅਸੀਂ ਆਪਣੇ ਬੱਚਿਆਂ ਨੂੰ ਕਿੱਧਰ ਨੂੰ ਤੋਰੀ ਜਾ ਰਹੇ ਹਾਂ। ਸਿੱਖੀ ਪੱਖੋਂ, ਧਰਮ ਪੱਖੋਂ, ਕੌਮ ਪੱਖੋਂ ਅਸੀਂ ਵੀ ਬੂਹੇ ਭੇੜ ਕੇ ਬੈਠ ਗਏ ਹਾਂ। ਬਾਣੀ ਤੇ ਬਾਣੇ ਪੱਖੋਂ ਅਸੀਂ ਬੂਹੇ ਭੇੜ ਕੇ ਬੈਠ ਗਏ ਹਾਂ। ਅਸੀਂ ਵੀ ਬੂਹੇ ਭੇੜੇ ਹੋਏ ਹਾਂ। ਅਸੀਂ ਵਾਰਸ ਕਿਹਨਾਂ ਦੇ ਹਾਂ ਤੇ ਹਮਾਇਤ ਕਿਹਦੀ ਕਰ ਰਹੇ ਹਾਂ? ਵਾਰਸ ਤੇ ਅਸੀਂ ਸ਼ਹਿਨਸ਼ਾਹਾਂ ਦੇ ਸ਼ਹਿਨਸ਼ਾਹਾਂ ਦੇ ਹਾਂ, ਤੇ ਹਮਾਇਤੀ ਅਸੀਂ ਗੰਗੂ ਪਾਪੀ ਦੇ ਹੋਏ ਫਿਰਦੇ ਹਾਂ। ਜਦੋਂ ਸ਼ਹੀਦੀ ਦਿਹਾੜੇ ਆਉਂਦੇ ਆ, ਉਦੋਂ ਬਹੁਤ ਸਾਰੇ ਲੋਕ ਕੋਈ ਠੰਡੇ ਪਾਣੀਆਂ 'ਚ ਵੜਿਆ ਫਿਰਦਾ, ਕੋਈ ਨੰਗੇ ਪੈਰੀ ਚੱਲ ਰਿਹਾ, ਕੋਈ ਭੁੱਖ, ਕੋਈ ਵਰਤ ਤੇ ਬੈਠਾ, ਕੋਈ ਕੁਛ ਕਰ ਰਿਹਾ, ਕੋਈ ਕੁਛ ਕਰ ਰਿਹਾ। ਇਹ ਸਿੱਖੀ ਨਹੀਂ। ਇਸ ਤਰੀਕੇ ਨਾਲ ਅਸੀਂ ਉਹਨਾਂ ਸ਼ਹਾਦਤਾਂ ਦਾ ਮੁੱਲ ਨਹੀਂ ਪਾ ਸਕਦੇ, ਇਸ ਤਰੀਕੇ ਨਾਲ ਅਸੀਂ ਮਹਿਸੂਸ ਨਹੀਂ ਕਰ ਸਕਦੇ, ਇਸ ਤਰੀਕੇ ਦੇ ਨਾਲ ਅਸੀਂ ਆਪਣੇ ਬੱਚਿਆਂ ਨੂੰ ਅੱਗੇ ਕੁਛ ਨਹੀਂ ਦੇ ਸਕਦੇ। ਇਹਨਾਂ ਚੀਜ਼ਾਂ ਤੋਂ, ਕਰਮ ਕਾਂਡਾਂ ਤੋਂ ਤਾਂ ਸਾਨੂੰ Guru ਮਹਾਰਾਜ ਨੇ ਦੂਰ ਰੱਖਿਆ। ਇਹਨਾਂ ਕਰਮ ਕਾਂਡਾਂ ਤੋਂ Guru ਮਹਾਰਾਜ ਨੇ ਸਾਨੂੰ ਵਾਰ-ਵਾਰ Guru ਗ੍ਰੰਥ ਸਾਹਿਬ ਦੇ ਵਿੱਚ ਸੋਝੀ ਪਾਈ ਆ। ਕੋਹੜ ਕਿਰਿਆਵਾਂ ਤੋਂ ਤੇ ਕਰਮ ਕਾਂਡਾਂ ਤੋਂ ਸਾਨੂੰ ਦੂਰ ਰੱਖਿਆ ਤੇ ਜਾਣ ਬੁੱਝ ਕੇ ਸਾਨੂੰ ਇੱਧਰ ਨੂੰ ਤੋਰਿਆ ਜਾ ਰਿਹਾ, ਖਿੱਚਿਆ ਜਾ ਰਿਹਾ। ਇਹ ਸਮਝਣ ਦੀ ਲੋੜ ਆ। ਤੁਹਾਨੂੰ ਅਸਲ ਸੱਚ ਨਾਲੋਂ ਤੋੜਿਆ ਜਾ ਰਿਹਾ। ਕਰਨਾ ਤਾਂ ਅਸੀਂ ਇਹ ਸੀਗਾ ਕਿ ਜੇ ਸ਼ਹਾਦਤਾਂ ਦੇ ਦਿਨ ਆਉਂਦੇ ਆ, ਅਸਲ ਵਿੱਚ ਇਕੱਲੇ ਸ਼ਹਾਦਤਾਂ ਦੇ ਦਿਨਾਂ ਦੇ ਵਿੱਚ ਨਹੀਂ, ਆਪਣੇ ਜੀਵਨ ਕਾਲ ਦੇ ਵਿੱਚ ਹੀ ਸਾਰਾ ਕੁਝ ਕਰਨਾ ਸੀਗਾ। ਆਪ Guru ਦੇ ਨਾਲ ਜੁੜਨਾ ਸੀਗਾ, ਬਾਣੀ ਬਾਣੇ ਦੇ ਧਾਰਨੀ ਹੋਣਾ ਸੀਗਾ, ਅੰਮ੍ਰਿਤ ਵੇਲੇ ਸਾਂਭਣੇ ਸੀਗੇ, ਨਾਮ Simran ਅੰਮ੍ਰਿਤ ਵੇਲੇ ਜਪਣਾ ਸੀਗਾ, ਜਪਾਉਣਾ ਸੀਗਾ, ਸੱਚ ਦੀ ਪਹਿਚਾਣ ਕਰਨੀ ਸੀਗੀ, ਤਾਂ ਜੋ ਸਾਨੂੰ ਅਸਲ ਬਾਰੇ ਤੇ ਨਕਲ ਬਾਰੇ ਸਮਝ ਲੱਗ ਸਕੇ। ਸਾਡੇ ਤੋਂ ਅੰਮ੍ਰਿਤ ਵੇਲੇ ਖੋਹੇ ਗਏ, ਸਾਨੂੰ ਅੰਮ੍ਰਿਤ ਵੇਲੇ ਦੀ ਜਗ੍ਹਾ ਸਾਨੂੰ ਕਿਹਾ ਗਿਆ ਜਿਹੜਾ ਮਰਜ਼ੀ ਵੇਲਾ ਰੱਬ ਦਾ ਨਾਂ ਲੈ ਲਓ। ਇਹ ਨਹੀਂ, ਇਹ ਭਰਮ ਭੁਲੇਖੇ ਆ। ਜਾਣ ਬੁੱਝ ਕੇ ਤੁਹਾਨੂੰ ਕੁਰਾਹੇ ਪਾ ਪਾਇਆ ਜਾ ਰਿਹਾ। ਤੇ ਇਹ ਕੁਰਾਹੇ ਪਾਉਣ ਵਾਲੇ ਜਿਹੜੇ ਇਹ ਇਹ ਸਭ ਤੋਂ ਜ਼ਿਆਦਾ ਜਿਹੜੇ ਆ, ਇਹ ਸਾਡੇ ਵਰਗੇ ਹੀ ਦੇਖਣ ਨੂੰ ਲੱਗਦੇ ਆ। ਇਹ ਸਾਨੂੰ ਆਪਣੇ ਲੱਗਦੇ ਆ ਜਿਹੜੇ ਕੁਰਾਹੇ ਪਾ ਰਹੇ ਤੁਹਾਨੂੰ, ਪਰ ਇਹ ਆਪਣੇ ਹੈ ਨਹੀਂ। ਇਹ ਗੰਗੂ ਪਾਪੀ ਦੇ ਹਮਾਇਤੀ ਆ। ਇਹਨਾਂ ਨੇ ਉਦੋਂ ਵੀ ਬੜੇ ਦਗੇ ਕਮਾਏ ਸੀਗੇ, ਹੁਣ ਵੀ ਤੁਹਾਨੂੰ ਦਗੇ ਤੁਹਾਡੇ ਅੰਦਰ ਅਟੈਕ ਹੋ ਰਹੇ ਆ। ਤੇ ਕੁਰਾਹੇ ਨਾ ਪਾਓ ਆਪਣੇ ਬੱਚਿਆਂ ਨੂੰ। ਜੇਕਰ ਤੁਹਾਨੂੰ ਇੰਨਾ ਦਰਦ ਹੈ ਉਹਨਾਂ ਸ਼ਹਾਦਤਾਂ ਦਾ ਮੁੱਲ ਪਾਉਣਾ, ਤੇ ਇਹ ਕਰਮ ਕਾਂਡਾਂ ਦੇ ਵਿੱਚ ਨਾ ਜਾਓ। ਆਪਣੇ ਬੱਚਿਆਂ ਨੂੰ ਸਿੱਖੀ ਸਿੱਖੀ ਦੇ ਨਾਲ ਜੋੜੋ, ਬਾਣੀ ਦੇ ਬਾਣੇ ਦੇ ਧਾਰਨੀ ਹੋਵੋ, ਆਪ ਅਕਾਲ ਪੁਰਖ ਪਰਮਾਤਮਾ ਦੇ ਲੜ ਲੱਗੋ, ਇਤਿਹਾਸ ਤੋਂ ਜਾਣੂ ਕਰਾਓ ਆਪਣੇ ਬੱਚਿਆਂ ਨੂੰ। ਆਪ ਵੀ ਇਤਿਹਾਸ ਪੜ੍ਹੋ ਕਿ ਸਾਡੇ ਗੁਰੂਆਂ ਪੀਰਾਂ ਪੈਗੰਬਰਾਂ ਨੇ ਇੰਨਾ ਜ਼ੁਲਮ ਸਹਿਆ ਹੀ ਕਿਹਨਾਂ ਲਈ ਸਹਿਆ ਸੀਗਾ? ਸਾਡੇ ਲਈ ਸਹਿਆ ਸੀਗਾ। ਉਹ ਤਾਂ ਇੰਨਾ ਜ਼ੁਲਮ ਸਹਿਣ ਦੇ ਬਾਵਜੂਦ ਵੀ ਉਹਨਾਂ ਨੇ ਸਿਰ ਨਹੀਂ ਝੁਕਾਇਆ, ਧਰਮ ਨਹੀਂ ਛੱਡਿਆ। ਆਪਣੇ ਪੰਥ ਲਈ, ਗ੍ਰੰਥ ਲਈ, ਆਪਣੀ ਕੌਮ ਲਈ, ਸਮਾਜ ਲਈ ਬਰਕਰਾਰ ਰਹੇ। ਸੀਸ ਕਟਾ ਲਏ, ਪਰ ਅਸੀਂ ਬੰਦ ਬੰਦ ਕਟਾ ਲਏ, ਸਾਰਾ ਕੁਛ ਕਰਾ ਲਿਆ, ਪਰ ਹਾਰ ਨਹੀਂ ਮੰਨੀ। ਤੇ ਅੱਜ ਆਪਣੇ ਆਪ ਨੂੰ ਦੇਖੋ ਕਿ ਅਸੀਂ ਕਿੱਥੇ ਬੈਠੇ ਹਾਂ। ਸਾਡੇ ਤੇ ਕੋਈ ਜ਼ੁਲਮ ਨਹੀਂ ਕਰ ਰਿਹਾ, ਕੋਈ ਤਸ਼ੱਦਦ ਨਹੀਂ ਢਾਹ ਰਿਹਾ, ਆਪਣੇ ਆਪ ਹੀ ਸਿੱਖੀ ਤੋਂ ਵੀ ਮੁਨਕਰ ਹੋਈ ਜਾ ਰਹੇ ਹਾਂ। ਕੋਈ ਸਾਨੂੰ ਸਿੱਖੀ ਦੇ ਨਾਲ ਨਹੀਂ, ਬਾਣੀ ਦੇ ਨਾਲ ਨਹੀਂ, ਬਾਣੇ ਦੇ ਨਾਲ ਨਹੀਂ। ਕਿੱਧਰ ਅਸੀਂ ਆਪਣੇ ਬੱਚਿਆਂ ਨੂੰ ਵੀ ਤੋਰੀ ਜਾ ਰਹੇ ਹਾਂ ਤੇ ਕਿੱਧਰ ਅਸੀਂ ਆਪ ਹੀ ਚੱਲ ਰਹੇ ਹਾਂ। ਇਸ ਕਰਕੇ ਵਾਪਸ ਮੁੜ ਆਓ, ਹਜੇ ਵੀ ਮੌਕਾ ਹੈ। ਉਹੀ ਲੋਕ ਮੈਂ ਦੇਖਦਾ ਪਿਛਲੇ ਸਾਲ ਵੀ ਰੋਣਾ ਰੋਂਦੇ ਸੀਗੇ ਸੋਸ਼ਲ ਮੀਡੀਆ ਤੇ, ਤੇ ਹੁਣ ਫੇਰ ਰੋਣਾ ਰੋ ਰਹੇ ਆ, ਤੇ ਜੀਵਨ ਦੇ ਵਿੱਚ ਤਾਂ ਪਰ ਕੋਈ ਪਰਿਵਰਤਨ ਲਿਆਂਦਾ ਹੀ ਨਹੀਂ। ਤੇ ਇੱਦਾਂ ਰੋਣ ਪਿੱਟਣ ਪਾ ਕੇ ਕੁਛ ਨਹੀਂ ਨਿਕਲਣ ਲੱਗਾ ਜੇਕਰ ਜੀਵਨ ਬਦਲਿਆ ਹੀ ਨਾ। ਇਸ ਲਈ ਆਪਣੇ ਬੱਚਿਆਂ ਨੂੰ ਅਕਾਲ ਪੁਰਖ ਪਰਮਾਤਮਾ ਦੇ ਲੜ ਲਾਓ। ਉਹਨਾਂ ਵਿਚਾਰਿਆਂ ਦਾ ਕੀ ਕਸੂਰ ਆ? ਜੇਕਰ ਤੁਸੀਂ ਨਹੀਂ ਲੱਗੇ ਤਾਂ ਉਹਨਾਂ ਦਾ ਉਹਨਾਂ ਦਾ ਪਾਪ ਵੀ ਤੁਸੀਂ ਚੜ੍ਹਾ ਰਹੇ ਹੋ। ਉਹਨਾਂ ਦਾ ਕੋਈ ਕਸੂਰ ਨਹੀਂ। ਜੇਕਰ ਮਾਂ ਪਿਓ ਹੀ ਨਹੀਂ ਆਪਣੇ ਬੱਚਿਆਂ ਨੂੰ ਕੁਛ ਸਿਖਾ ਰਹੇ, ਆਪ ਤੁਸੀਂ ਸਾਰੇ ਆਪਣੇ ਬੱਚਿਆਂ ਨੂੰ ਕੋਈ ਰੀਲਾਂ ਬਣਾ ਬਣਾਉਣ 'ਤੇ ਲਾਈ ਜਾ ਰਿਹਾ, ਕੋਈ ਕਿਸੇ ਕੰਮ 'ਤੇ ਗਲਤ ਕੰਮਾਂ ਵੱਲ ਤੋਰੀ ਜਾਂਦੇ ਆ। ਇਹ ਸਿੱਖਾਂ ਦੇ ਕੰਮ ਨੇਗੇ।
ਇਸ ਲਈ ਆਪਣੇ ਬੱਚਿਆਂ ਨੂੰ ਅਕਾਲ ਪੁਰਖ ਪਰਮਾਤਮਾ ਦੇ ਲੜ ਲਾਓ। ਇੱਕ ਬਹੁਤ ਵੱਡਾ ਪਾਪ ਤੁਸੀਂ ਇਹ ਕਮਾਈ ਕਮਾ ਕੇ ਜਾਣਾ ਇਸ ਸੰਸਾਰ ਤੋਂ, ਜਿਹੜਾ ਬੱਚਿਆਂ ਨੂੰ ਧਰਮ ਤੋਂ ਤੋੜ ਜਾਣਾ। ਆਪ ਤਾਂ ਤੁਸੀਂ ਇਹ ਤਾਂ ਪਾਪ ਕਮਾਉਣਾ ਹੀ ਕਮਾਉਣਾ ਕਿ ਜਿਨ੍ਹਾਂ ਨੇ ਸਾਡੀ ਖਾਤਰ ਇੰਨਾ ਕੁਛ ਕੀਤਾ, ਕੁਰਬਾਨੀਆਂ ਕੀਤੀਆਂ, ਪਰ ਅਸੀਂ ਉਹਨਾਂ ਦੀਆਂ ਕੁਰਬਾਨੀਆਂ ਨੂੰ ਕੱਖ ਕਰਕੇ ਵੀ ਜਾਣਿਆ ਨਹੀਂ, ਅਕਾਲ ਪੁਰਖ ਪਰਮਾਤਮਾ ਦੇ ਲੜ ਨਹੀਂ ਲੱਗੇ। ਇਹ ਤਾਂ ਦਗਾ ਤਾਂ ਅਸੀਂ ਪਾਪ ਕਮਾ ਹੀ ਰਹੇ ਹਾਂ, ਪਰ ਜਿਹੜੀਆਂ ਹੀ ਆਉਣ ਵਾਲੀਆਂ ਨਸਲਾਂ ਉਹਨਾਂ ਦੀਆਂ ਝੋਲੀਆਂ ਦੇ ਵਿੱਚ ਵੀ ਕੁਛ ਨਹੀਂ ਪਾ ਰਹੇ। ਇੱਕ ਵੱਡਾ ਪਾਪ। ਉਹਨਾਂ ਦਾ ਵਿਚਾਰਿਆਂ ਦਾ ਕੀ ਕਸੂਰ ਸੀਗਾ, ਉਹਨਾਂ ਦਾ ਜੀਵਨ ਕਿਉਂ ਨਰਕ ਕਰ ਰਹੇ ਤੁਸੀਂ? ਇਸ ਲਈ ਮੌਕਾ ਹਜੇ ਹੱਥੋਂ ਖੁੰਝਿਆ ਨਹੀਂ, ਹੁਣ ਵੀ ਮੁੜ ਆਓ, ਹਜੇ ਵੀ ਮੌਕਾ ਹੈ। ਸੋ ਇੰਨੀਆਂ ਕੁ ਬੇਨਤੀਆਂ ਤੁਹਾਡੇ ਨਾਲ ਸਾਂਝੀਆਂ ਕਰਨੀਆਂ। Waheguru ਜੀ ਕਾ ਖਾਲਸਾ, Waheguru ਜੀ ਕੀ ਫਤਿਹ।